ਗੁਰੂ ਜੀ ਨੂੰ ਭੁੱਖੇ ਰੱਖਿਆ, ਪਿਆਸੇ ਰੱਖਿਆ ਗਿਆ, ਉਨੀਂਦਰੇ ਰੱਖਿਆ ਗਿਆ। ਸਰੀਰ ਦਾ ਨਾਪ ਲੈ ਕੇ ਉੱਦਾਂ ਦਾ ਪਿੰਜਰਾ ਬਣਾਇਆ ਜਿਹਦੇ ਵਿੱਚ ਨਾ ਚੰਗੀ ਤਰ੍ਹਾਂ ਲੇਟਿਆ ਜਾ ਸਕਦਾ, ਨਾ ਬੈਠਿਆ ਜਾ ਸਕਦਾ। ਵਿੱਚ ਤਿੱਖੀਆਂ ਛੁਰੀਆਂ ਲਾਈਆਂ ਨੇ ਵੀ ਜੇ ਥੋੜ੍ਹੀ ਜਿਹੀ ਵੀ ਹਿਲਜੁਲ ਕਰਨ ਨਾ, ਉਹ ਤਿੱਖੀਆਂ ਨੋਕਾਂ ਸਰੀਰ 'ਚ ਚੋਭਾ ਲਾਉਂਦੀਆਂ ਨੇ ਤੇ ਖੂਨ ਸਿੰਮਦਾ। ਜਦੋਂ ਗੁਰੂ ਜੀ ਅਡੋਲ ਰਹੇ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸਤਿਗੁਰੂ ਜੀ ਨੂੰ ਲਿਆਂਦਾ ਗਿਆ। ਗੁਰੂ ਜੀ ਦੇ ਸਾਹਮਣੇ ਤਿੰਨ ਸਿੱਖ ਖੜੇ ਨੇ। ਹੁਣ ਜ਼ਾਲਮ ਸੋਚਦੇ ਨੇ ਵੀ ਗੁਰੂ ਜੀ ਦੇ ਸਾਹਮਣੇ ਪਹਿਲਾਂ ਇਹਨਾਂ ਤਿੰਨਾਂ ਨੂੰ ਸ਼ਹੀਦ ਕਰਦਿਆਂ ਹੋ ਸਕਦਾ ਡੋਲ ਜਾਣ। ਤਿੰਨਾਂ ਨੂੰ ਪੁੱਛਿਆ, ਤੁਸੀਂ ਕੌਣ ਹੋ, ਕਿਉਂ ਆਏ ਹੋ ਇਹਨਾਂ ਨਾਲ? ਤਿੰਨਾਂ ਨੇ ਜਵਾਬ ਦਿੱਤਾ, ਇਹ ਸਾਡੇ ਗੁਰੂ ਜੀ ਨੇ, ਅਸੀਂ ਇਹਨਾਂ ਦੇ ਸਿੱਖ ਹਾਂ ਤਾਂ ਆਏ ਹਾਂ। ਉਹ ਕਹਿੰਦੇ, ਅੱਛਾ ਤੁਸੀਂ ਸਿੱਖ ਹੋ, ਫਿਰ ਤੁਹਾਡੇ ਗੁਰੂ ਜੀ ਨੂੰ ਬਾਅਦ ਚ ਸ਼ਹੀਦ ਕਰਾਂਗੇ, ਪਹਿਲਾਂ ਤੁਹਾਨੂੰ ਤਿੰਨਾਂ ਨੂੰ ਸ਼ਹੀਦ ਕੀਤਾ ਜਾਏਗਾ। ਹੁਣ ਜਦੋਂ ਤਿੰਨਾਂ ਨੇ ਸ਼ਹੀਦੀ ਦੀ ਗੱਲ ਸੁਣੀ, ਚਿਹਰਿਆਂ ਤੇ ਲਾਲੀਆਂ ਚੜ੍ਹ ਗਈਆਂ, ਖੁਸ਼ੀ ਦੀ ਲਹਿਰ ਆ ਗਈ, ਗੁਰੂ ਜੀ ਦੇ ਸਾਹਮਣੇ ਸ਼ਹੀਦ ਹੋਵਾਂਗੇ। ਜ਼ਾਲਮ ਹੈਰਾਨ ਵੀ ਇਹ ਤਾਂ ਮੌਤ ਦਾ ਨਾਂ ਸੁਣ ਕੇ ਵੀ ਹੱਸ ਰਹੇ ਨੇ। ਸਾਡੀ ਇੱਕੋ ਇੱਕ ਕੌਮ ਹੈ ਜੀ ਜੋ ਮੌਤ ਨੂੰ ਵੀ ਮਖੌਲਾਂ ਕਰਦੀ ਆ, ਸ਼ਮਸ਼ਾਨ ਭੂਮੀ 'ਚ ਖੜ ਕੇ ਵੀ ਕਹਿ ਦਿੰਦੀ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇੱਕੋ ਇੱਕ ਕੌਮ ਹੈ ਜੋ ਸ਼ਮਸ਼ਾਨ ਭੂਮੀ 'ਚ ਖੜ ਕੇ ਵੀ ਜੈਕਾਰੇ ਲਾਉਂਦੀ ਆ। ਜਦੋਂ ਈਸਾ ਮਸੀਹ ਦਾ ਇਤਿਹਾਸ ਪੜ੍ਹਦੇ ਆ ਨਾ, ਉਹਨਾਂ ਦੀਆਂ ਲਿਖਤਾਂ ਕਹਿੰਦੀਆਂ, ਵੇਖੋ ਮੇਰਾ ਇੱਥੇ ਕਿਸੇ ਨੂੰ ਜਲੀਲ ਕਰਨ ਦਾ ਭਾਵ ਨਹੀਂ, ਨੀਵਾਂ ਦਿਖਾਉਣ ਦਾ ਭਾਵ ਨਹੀਂ, ਪਰ ਜੋ ਸੱਚ ਹੈ ਉਹਨੇ ਸੱਚ ਹੀ ਰਹਿਣਾ। ਕਹਿੰਦੇ ਜਦੋਂ ਯੀਸ਼ੂ ਜੀ ਨੂੰ ਸੂਲੀ ਤੇ ਚੜ੍ਹਾਇਆ ਜਾਣਾ ਸੀ ਨਾ, ਉਹਨਾਂ ਦੇ ਨਾਲ ਉਹਨਾਂ ਦੇ 13 ਚੇਲੇ ਗਏ ਸੀ। 13 ਨੂੰ ਪੁੱਛਿਆ ਗਿਆ, ਤੁਸੀਂ ਕੌਣ ਹੋ, ਕਿਉਂ ਆਏ ਹੋ ਇਹਨਾਂ ਨਾਲ? 13 ਨੇ ਜਵਾਬ ਦਿੱਤਾ, ਕਹਿੰਦੇ ਇਹ ਸਾਡੇ ਗੁਰੂ ਜੀ ਨੇ, ਅਸੀਂ ਇਹਨਾਂ ਦੇ ਚੇਲੇ ਹਾਂ ਤਾਂ ਆਏ ਹਾਂ। ਯੀਸ਼ੂ ਜੀ ਨੂੰ ਪੁੱਛਿਆ, ਉਹ ਕਹਿੰਦੇ ਵੀ ਹਾਂ ਸੱਚ ਕਹਿੰਦੇ ਨੇ, ਮੇਰੇ ਚੇਲੇ ਨੇ। ਜਿਨ੍ਹਾਂ ਨੇ ਸੂਲੀ ਤੇ ਚੜਾਉਣਾ ਸੀ, ਉਹ ਕਹਿੰਦੇ ਅੱਛਾ ਚੇਲਿਆਂ ਨੂੰ ਨਾਲ ਲੈ ਕੇ ਆਏ ਹੋ, ਤੁਹਾਨੂੰ ਤਾਂ ਬਾਅਦ ਵਿੱਚ ਹੀ ਸੂਲੀ ਤੇ ਚਾੜਾਂਗੇ, ਪਹਿਲਾਂ ਤੁਹਾਡੇ 13 ਚੇਲਿਆਂ ਨੂੰ ਸੂਲੀ ਤੇ ਚਾੜਿਆ ਜਾਏਗਾ। ਹੁਣ ਜਦੋਂ ਇਹਨਾਂ 13 ਨੇ ਸੂਲੀ ਤੇ ਚੜ੍ਹਨ ਦੀ ਗੱਲ ਸੁਣੀ, ਰੰਗ ਪੀਲੇ ਪੈ ਗਏ, ਲੱਤਾਂ ਕੰਬਣ ਲੱਗ ਗਈਆਂ ਸੀ।
ਕਹਿ ਕੇ ਆ ਗਏ ਸੀ, ਕਹਿੰਦੇ ਜੇ ਸੂਲੀ ਤੇ ਚੜਾਉਣ ਵਾਲੀ ਗੱਲ ਹੈ ਨਾ, ਅੱਜ ਤੋਂ ਬਾਅਦ ਨਾ ਇਹ ਸਾਡਾ ਗੁਰੂ ਹੈ ਤੇ ਨਾ ਅਸੀਂ ਇਹਦੇ ਚੇਲੇ ਆ। ਦੂਜੇ ਪਾਸੇ ਤਿੰਨ ਨੇ, ਸੁਰਤ ਲੈ ਕੇ ਚੱਲੀਏ ਚਾਂਦਨੀ ਚੌਂਕ ਵਿੱਚ। ਜਲਾਦ ਕਹਿੰਦੇ ਤੁਹਾਨੂੰ ਪਹਿਲਾਂ ਸ਼ਹੀਦ ਕਰਾਂਗੇ। ਚਾਅ ਚੜ੍ਹ ਗਿਆ, ਗੁਰੂ ਜੀ ਦੇ ਸਾਹਮਣੇ ਸ਼ਹੀਦ ਹੋਵਾਂਗੇ। ਜਲਾਦ ਸੋਚਦੇ ਨੇ ਵੀ ਸਿੱਖ ਕੈਸੀ ਮਿੱਟੀ ਦੇ ਬਣੇ ਨੇ। ਕਹਿੰਦੇ ਕੋਈ ਨਾ ਉੱਤੋਂ ਉੱਤੋਂ ਹੱਸਦੇ ਹੋਣਗੇ, ਜਦੋਂ ਲੈ ਕੇ ਆਵਾਂਗੇ ਨਾ ਕੋਲੇ ਹਥਿਆਰ, ਇਹ ਤਾਂ ਆਪੇ ਡਰ ਜਾਣਗੇ। ਹੁਣ ਭਾਈ ਮਤੀ ਦਾਸ ਜੀ ਦੇ ਸਾਹਮਣੇ ਆਰੇ ਨੂੰ ਤਿੱਖਾ ਕੀਤਾ ਜਾ ਰਿਹਾ ਹੈ ਤੇ ਨਾਲ ਜਲਾਦ ਗੱਲਾਂ ਕਰਦੇ ਨੇ। ਕਹਿੰਦੇ ਮਤੀ ਦਾਸਾ, ਤੈਨੂੰ ਪਤਾ ਅਸੀਂ ਇਸ ਆਰੇ ਨਾਲ ਲੱਕੜਾਂ ਚੀਰਦੇ ਆਂ, ਪਰ ਅੱਜ ਅਸੀਂ ਤੈਨੂੰ ਚੀਰ ਦੇਣਾ। ਕੋਈ ਆਖਰੀ ਇੱਛਾ ਹੋਵੇ ਤੇ ਦੱਸ। ਭਾਈ ਮਤੀ ਦਾਸ ਜੀ ਕਹਿੰਦੇ ਚੰਗਾ ਹੋਇਆ ਪੁੱਛ ਲਿਆ, ਆਖਰੀ ਖਵਾਹਿਸ਼ ਤੇ ਹੈ, ਆਖਰੀ ਇੱਛਾ ਤੇ ਹੈ। ਉਹ ਸੋਚਦੇ ਨੇ ਵੀ ਇੱਛਾ ਹੋਏਗੀ, ਕਹੇਗਾ ਮੈਨੂੰ ਛੱਡ ਦਿਓ ਜਾਂ ਮੇਰੇ ਪਰਿਵਾਰ ਨੂੰ ਖਜ਼ਾਨਾ ਦੇ ਦਿਓ, ਮੋਹਰਾਂ ਦੇ ਦਿਓ। ਪਰ ਜਦੋਂ ਨਾ ਆਖਰੀ ਇੱਛਾ ਸੁਣੀ, ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਜਲਾਦਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਇੱਛਾ ਸੁਣ ਕੇ। ਭਾਈ ਮਤੀ ਦਾਸ ਜੀ ਕਹਿੰਦੇ ਨੇ ਮੇਰੀ ਇੱਕੋ ਹੀ ਇੱਛਾ ਹੈ, ਜਦੋਂ ਮੇਰੇ ਸੀਸ ਉੱਤੇ ਆਰਾ ਚੱਲੇ, ਮੇਰਾ ਮੁਖ ਮੇਰੇ ਗੁਰੂ ਜੀ ਦੇ ਪਿੰਜਰੇ ਵੱਲ ਹੋਵੇ। ਮੁਖ ਉਧਰ ਹੋਣਾ ਚਾਹੀਦਾ। ਜ਼ਾਲਮਾਂ ਨੇ ਸੀਸ ਉੱਤੇ ਆਰਾ ਰੱਖ ਲਿਆ। ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ। ਸੋਚ ਕੇ ਵੇਖੋ, ਜਿਨ੍ਹਾਂ ਨੂੰ ਪਤਾ ਸਿੱਖੀ ਕਿੱਡੀ ਕੀਮਤੀ ਆ, ਤਨ ਆਰੇ ਨਾਲ ਚਰਵਾ ਕੇ ਵੀ ਗੁਰੂ ਜੀ ਦਾ ਪੱਲਾ ਨਹੀਂ ਛੱਡ ਰਹੇ। ਤੇ ਅੱਜ ਅਸੀਂ ਕਿੱਥੇ ਖੜੇ ਆ ਜੀ? ਗੁਰੂ ਜੀ ਸਮਝਾਉਂਦੇ ਨੇ, ਪੁੱਤ ਮੌਤ ਤਾਂ ਇੱਕ ਨਾ ਇੱਕ ਦਿਨ ਆਈ ਜਾਣੀ ਆ, ਗੱਲ ਤੇ ਸਿਦਕ ਨਿਭਾਉਣ ਦੀ ਆ ਨਾ। ਇਹ ਸੁੱਖ ਦੁੱਖ ਜਿੰਨਾ ਟਾਈਮ ਸਰੀਰ ਹੈ ਨਾਲ ਹੀ ਚੱਲਣਗੇ। ਅਸੀਂ ਆ ਰਹੇ ਸੀ ਸਮਾਗਮ ਤੇ, ਬਸ ਮੈਂ ਸਮਾਪਤੀ ਕਰਾਂ, ਸਮਾਂ ਹੋਣ ਵਾਲਾ ਹੈ। ਜਦੋਂ ਆ ਰਹੇ ਸੀ ਨਾ ਆਪ ਜੀ ਦੇ ਨਗਰ ਵਿੱਚ, ਰਸਤੇ ਵਿੱਚ ਮੈਂ ਬੈਨਰ ਲੱਗੇ ਵੇਖੇ, ਵੱਡੇ ਵੱਡੇ ਪੋਸਟਰ, ਉਹਨਾਂ ਤੇ ਲਿਖਿਆ ਹੋਇਆ ਸੀ ਵੀ ਸਾਡੇ ਪੰਡਾਲ ਵਿੱਚ ਜੇ ਆਉਂਗੇ ਨਾ, ਦੁੱਖਾਂ ਤੋਂ ਛੁਟਕਾਰਾ ਮਿਲੇਗਾ। ਵੇਖੋ, ਕੋਈ ਆਪਣਾ ਪ੍ਰਚਾਰ ਕਰੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਲੋਕਾਂ ਨੂੰ ਭਰਮਾਂ ਵਿੱਚ ਪਾ ਕੇ ਗੁੰਮਰਾਹ ਕਰਕੇ ਨਾ ਕਰੇ। ਕਹਿੰਦੇ ਜੀ ਦੁੱਖਾਂ ਤੋਂ ਛੁਟਕਾਰਾ ਮਿਲੂ ਜੇ ਸਾਡੇ ਪੰਡਾਲ ਵਿੱਚ ਆਉਂਗੇ। ਮੈਂ ਅਕਸਰ ਕਹਿੰਦੀ ਹੁੰਨੀ ਆ ਵੀ ਇਹੋ ਜਿਹੇ ਲੋਕਾਂ ਨੂੰ ਪੁੱਛ ਲਿਆ ਕਰੋ ਵੀ ਤੁਸੀਂ ਨਾ ਸਾਰੇ ਪਾਸਟਰ ਇਕੱਠੇ ਹੋ ਕੇ ਜਿਹੜਾ ਤੁਹਾਡਾ ਮੇਨ Pop ਹੈ, ਇਹ ਦਾਅਵਾ ਕਰਦੇ ਆ ਨਾ ਵੀ ਲੋਕਾਂ ਦੇ ਗੋਡੇ ਗਿੱਟੇ ਅਸੀਂ ਠੀਕ ਕਰ ਦਾਂਗੇ, ਵੀ ਤੁਸੀਂ ਸਾਰੇ ਪਾਸਟਰ ਇਕੱਠੇ ਹੋ ਕੇ ਜਿਹੜਾ ਤੁਹਾਡਾ ਮੇਨ Pop ਹੈ ਉਹਨੂੰ ਹੀ ਵੀਲ ਚੇਅਰ ਤੋਂ ਉਠਾ ਲਓ।
ਉਹਦਾ ਇਲਾਜ ਕਰ ਲਓ। ਹੁਣ ਤੇ ਸੁਣਨ ਵਿੱਚ ਆਇਆ, ਕਹਿੰਦੇ ਇਹਨਾਂ ਦੀ ਆਪਣੀ ਬੇਟੀ ਨੂੰ ਵੀ ਚਮੜੀ ਰੋਗ ਹੋਇਆ ਹੋਇਆ, ਪਹਿਲਾਂ ਉਹਨੂੰ ਠੀਕ ਕਰ ਲਓ। ਅਸੀਂ ਤੇ ਕਹਿੰਦੇ ਅਰਦਾਸ ਕਰਦੇ ਵੀ ਸਾਰੇ ਤੰਦਰੁਸਤ ਰਹਿਣ, ਪਰ ਗੁਰੂ ਜੀ ਸਮਝਾਉਂਦੇ ਨੇ, ਪੁੱਤ ਮੈਂ ਤੈਨੂੰ ਲਾਰਾ ਨਹੀਂ ਲਾਉਂਦਾ। ਜਿੰਨਾ ਟਾਈਮ ਸਰੀਰ ਹੈ, ਸੁੱਖ ਤੇ ਦੁੱਖ ਦੋ ਕੱਪੜੇ ਨੇ ਜਿਹੜੇ ਹਰੇਕ ਮਨੁੱਖ ਨੂੰ ਪਾਉਣੇ ਪੈਣੇ ਨੇ। ਸਰੀਰ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਦੁਨਿਆਵੀ ਵੈਦ ਹੈ। ਗੁਰੂ ਜੀ ਨੇ ਦਵਾਖਾਨੇ ਬਣਵਾਏ, ਇਤਿਹਾਸ ਪੜ੍ਹੀਏ। ਤੇ ਮਨ ਦੇ ਰੋਗ ਠੀਕ ਕਰਨ ਵਾਸਤੇ ਗੁਰੂ ਵੈਦ ਹੈ। ਤੇ ਜੇ ਤੂੰ ਗੁਰੂ ਵੈਦ ਕੋਲੇ ਆ ਜੇ ਨਾ, ਤੇਰਾ ਐਸਾ ਇਲਾਜ ਕਰਨਗੇ ਕਿ ਤਨ ਤੇ ਭਾਵੇਂ ਆਰਾ ਚੱਲ ਜੇ, ਤੂੰ ਡੋਲੇਗਾ ਨਹੀਂ। ਹੁਣ ਤਾਂ ਸਾਡੀ ਇੱਕ ਦਿਨ ਮੱਝ ਨਾ ਮਿਲੇ, ਆਪਾਂ ਗੁਰੂ ਦਾ ਦਰ ਹੀ ਛੱਡ ਜਾਂਦੇ ਆ। ਬੁਖਾਰ ਚੜ੍ਹ ਜੇ, ਕਹਿੰਦੇ ਫਲਾਨੀ ਜਗ੍ਹਾ ਤੋਂ ਪਾਣੀ ਕਰਾ ਕੇ ਲਿਆਉਣਾ ਪੈਣਾ। ਸਤਿਗੁਰੂ ਜੀ ਸਿਖਾਉਂਦੇ ਨੇ, ਪੁੱਤ ਭਾਵੇਂ ਤੈਨੂੰ ਜ਼ਾਲਮ ਰੂੰ ਵਿੱਚ ਲਪੇਟ ਕੇ ਸਾੜ ਦੇਵੇ, ਭਾਵੇਂ ਉਬਲਦੀ ਦੇਗ ਵਿੱਚ ਬਿਠਾ ਦੇਵੇ, ਤੂੰ ਡੋਲੇਗਾ ਨਹੀਂ। ਤੇ ਉਹ ਸੂਰਮੇ ਡੋਲੇ ਵੀ ਨਹੀਂ। ਭਾਈ ਸਤੀ ਦਾਸ ਜੀ ਜਿਉਂਦਿਆਂ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਦਿੱਤੀ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਉਬਾਲ ਦਿੱਤਾ। ਜ਼ਾਲਮ ਵੇਖਦੇ ਨੇ ਵੀ ਗੁਰੂ ਜੀ ਤਾਂ ਹਜੇ ਵੀ ਅਡੋਲ ਨੇ।